ਤੋਂ ਗਾਇਬ ਹੋ ਗਈ ਜੀ। ਇਹਦਾ ਤਾਂ ਵਿਆਹ ਰੱਖਿਆ ਹੋਇਆ ਸੀ।
ਮਾਪਿਓ ਦੀ ਉੱਨੀ ਸਾਲ ਦੀ ਕੁੜੀ, ਕਾਲਾ ਸਿੰਘ ਇਸ ਘਰ ਦਾ ਮੁਖੀ ਪਿਤਾ, ਜੋ ਕਿ ਮਿਹਨਤ ਮਜ਼ਦੂਰੀਆਂ ਕਰਕੇ ਇਸ ਪਰਿਵਾਰ ਦਾ ਪੇਟ ਪਾਲ ਰਿਹਾ ਸੀ, ਘਰ ਦੇ ਵਿੱਚ ਇੰਨਾ ਕੁ ਗੁਜ਼ਾਰੇ ਜੋਗਾ ਪੈਸਾ ਅਤੇ ਸਮਾਨ ਰੱਖਿਆ ਕਿ ਉਹ ਆਪਣੀ ਧੀ ਦਾ ਵਿਆਹ ਕਰ ਸਕੇ। ਉੱਨੀ ਸਾਲ ਦੀ ਉਸਨੇ ਆਪਣੀ ਇਸ ਧੀ ਦਾ ਵਿਆਹ ਵੀ ਰੱਖ ਦਿੱਤਾ ਤੇ ਵਿਆਹ ਨੂੰ ਮਹਿਜ਼ ਕੁਝ ਦਿਨ ਹੀ ਰਹਿ ਗਏ ਸੀ। ਇਸ ਤੋਂ ਪਹਿਲਾਂ ਵਿਆਹ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਮਹਿਜ਼ ਪੰਦਰਾਂ ਕੁ ਦਿਨ ਦਾ ਹੀ ਵਕਫਾ ਰਹਿ ਗਿਆ ਸੀ ਵਿਆਹ ਹੋਣ ਦੇ ਵਿੱਚ ਅਤੇ ਉਸ ਦੀ ਉਡੀਕ ਦੇ ਵਿੱਚ ਸਾਰੇ ਦੋਸਤ, ਰਿਸ਼ਤੇਦਾਰ, ਪਿੰਡ ਵਾਲੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਸਨ। ਨਰਮਾ ਚੁੱਗਣ ਜਾਂਦਾ ਇਹ ਸਾਰਾ ਪਰਿਵਾਰ ਅ, ਕਈ ਵਾਰੀ ਪਿੰਡ ਤੋਂ ਬਾਹਰ ਵੀ ਚਲਾ ਜਾਂਦਾ ਹੈ, ਜਿੱਥੇ ਇਹਨਾਂ ਨੂੰ ਕਰੀਬ ਤੀਹ ਦਿਨ ਜਾਂ ਫਿਰ ਚਾਲੀ ਦਿਨ ਵੀ ਲੱਗ ਜਾਂਦੇ ਨੇ। ਹੁਣ ਜਦੋਂ ਇਹ ਪਰਿਵਾਰ ਨਰਮਾ ਚੁਗਣ ਤੋਂ ਬਾਅਦ ਵਾਪਸ ਆਪਣੇ ਘਰ ਨੂੰ ਪਰਤਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਕ ਦਸੰਬਰ ਨੂੰ ਸਾਡੀ ਉੱਨੀ ਸਾਲ ਦੀ ਕੁੜੀ ਲਾਪਤਾ ਹੋ ਗਈ। ਨਾ ਸਿਰਫ ਉਹ ਗਈ, ਸਗੋਂ ਆਪਣੇ ਨਾਲ ਉਹ ਸੋਨਾ, ਪੈਸੇ, ਮੋਬਾਈਲ ਫੋਨ ਅਤੇ ਹੋਰ ਵੀ ਕੀਮਤੀ ਸਮਾਨ ਲੈ ਕੇ ਜਾ ਚੁੱਕੀ ਹੈ ਅਤੇ ਇਹ ਸਭ ਕੁਝ ਉਸਨੇ ਇਸ ਕਰਕੇ ਕੀਤਾ ਕਿਉਂਕਿ ਉਹ ਕਿਸੇ ਮੁੰਡੇ ਦੇ ਪਿਆਰ ਜਾਲ ਦੇ ਵਿੱਚ ਫਸ ਚੁੱਕੀ ਸੀ। ਜਿੱਥੇ ਨਰਮਾ ਚੁਗਣ ਜਾਂਦਾ ਸੀ ਇਹ ਪਰਿਵਾਰ, ਉੱਥੇ ਹੀ ਕਿਸੇ ਮੁੰਡੇ ਦੇ ਨਾਲ ਕੁੜੀ ਦਾ ਪਿਆਰ ਪੈ ਗਿਆ। ਉਸੇ ਮੁੰਡੇ ਤੇ ਹੀ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੈ ਕਿ ਉਹ ਇਸ ਨੂੰ ਭਜਾ ਕੇ ਲੈ ਗਿਆ, ਕਿਉਂਕਿ ਜਦੋਂ ਉਹਨਾਂ ਨੇ ਪੰਚਾਇਤ ਦੇ ਵਿੱਚ ਇਸ ਗੱਲ ਦੀ ਖਬਰ ਦਿੱਤੀ, ਪੰਚਾਇਤ ਬਿਠਾਉਣ ਦੇ ਲਈ ਕਿਹਾ ਗਿਆ, ਤਾਂ ਉਕਤ ਮੁੰਡੇ ਦਾ ਪਰਿਵਾਰ ਪੰਚਾਇਤ ਦੇ ਵਿੱਚ ਪਹੁੰਚਿਆ ਹੀ ਨਹੀਂ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਸਿੱਧੇ ਤੌਰ ਤੇ ਉਹਨਾਂ ਤੇ ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਨੇ ਹੀ ਸਾਡੀ ਧੀ ਨੂੰ ਕਿਤੇ ਲੁਕੋਇਆ ਹੋਇਆ ਹੈ। ਉਹ ਕੁੜੀ ਜਿਹਦਾ ਵਿਆਹ ਹੋਣਾ ਸੀ, ਉੱਨੀ ਸਾਲ ਦੀ ਉਸ ਦੀ ਉਮਰ ਹੈ, ਵਿਆਹ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਇਸ ਦੇ ਵਿਚਾਲੇ ਉਹ ਮੁੰਡਾ ਇਸ ਨੂੰ ਆਪਣੀਆਂ ਗੱਲਾਂ ਦੇ ਵਿੱਚ, ਬਹਿਕਾਵੇ ਦੇ ਵਿੱਚ ਲੈ ਕੇ ਫਰਾਰ ਹੋ ਗਿਆ। ਪਿਤਾ ਕਾਲਾ ਸਿੰਘ ਦੱਸਦੇ ਨੇ ਕਿ ਮੈਂ ਬੜੀ ਮਿਹਨਤ ਅਤੇ ਮੁਸ਼ੱਕਤ ਦੇ ਨਾਲ ਸਭ ਕੁਝ ਕੀਤਾ, ਪੰਚਾਇਤ ਦੇ ਵਿੱਚ ਗੱਲ ਲੈ ਕੇ ਗਿਆ, ਉੱਥੇ ਕੋਈ ਇਨਸਾਫ ਨਹੀਂ ਮਿਲਿਆ। ਉਸ ਮਗਰੋਂ ਪੁਲਿਸ ਦਾ ਦਰਵਾਜ਼ਾ ਖਟਖਟਾਇਆ ਗਿਆ, ਐਸਡੀਐਮ ਦੇ ਕੋਲ, ਕਦੇ ਸਿਟੀ ਵਨ ਦੇ ਥਾਣੇ ਦੇ ਵਿੱਚ ਆ ਕੇ ਇਸ ਪੂਰੀ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਉਸ ਦੀ ਉੱਨੀ ਸਾਲ ਦੀ ਕੁੜੀ ਘਰ ਤੋਂ ਗਾਇਬ ਹੈ ਤੇ ਨਾਲ ਹੀ ਪੈਸਾ, ਸੋਨਾ, ਮੋਬਾਈਲ ਫੋਨ ਵੀ ਗਾਇਬ ਹੈ। ਪੁਲਿਸ ਦਾ ਕਹਿਣਾ ਹੈ ਕਿ ਲੋਕੇਸ਼ਨ ਟਰੇਸ ਕੀਤੀ ਜਾਵੇਗੀ, ਜਿਸ ਦੇ ਨਾਲ ਸਭ ਕੁਝ ਪਤਾ ਲੱਗ ਜਾਣਾ ਹੈ ਕਿ ਆਖਿਰਕਾਰ ਹੋਇਆ ਕੀ ਹੈ। ਪਰ ਇੱਕ ਜਵਾਨ ਕੁੜੀ ਜਿਸ ਦਾ ਵਿਆਹ ਉਸਦੇ ਮਾਪਿਓ ਨੇ ਰੱਖਿਆ ਸੀ ਅਤੇ ਉਹ ਘਰ ਤੋਂ ਫਰਾਰ ਹੈ। ਅਬੋਹਰ ਦੇ ਸਰਾਭਾ ਨਗਰ ਦੀ ਇਹ ਸਾਰੀ ਘਟਨਾ ਹੈ, ਜਿੱਥੇ ਕਿ ਜਵਾਨ ਕੁੜੀ ਦੇ ਜਾਣ ਤੋਂ ਬਾਅਦ ਇਹ ਪੀੜਿਤ ਮਾਪਿਓ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਦਿਖਾ ਰਹੇ ਨੇ ਉਹ ਸਾਰੇ ਕਾਗਜ਼ ਪੱਤਰ ਜਿਸ ਦੇ ਵਿੱਚ ਉਹ ਲੱਭਦੇ ਫਿਰਦੇ ਨੇ, ਭਟਕਦੇ ਫਿਰਦੇ ਨੇ ਆਪਣੀ ਕੁੜੀ ਨੂੰ ਇੱਕ ਵਾਰ ਮਿਲਣ ਦੀ ਖਾਤਰ। ਇਹ ਕੋਈ ਪਹਿਲਾ ਮਾਮਲਾ ਨਹੀਂ ਆ ਰਿਹਾ ਸਾਹਮਣੇ ਜਿੱਥੇ ਕਿ ਕੁੜੀਆਂ ਦੇ ਵੱਲੋਂ ਇਹੋ ਜਿਹੀਆਂ ਗਲਤੀਆਂ ਕਰ ਦਿੱਤੀਆਂ ਜਾਂਦੀਆਂ ਨੇ। ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਮਾਪਿਓ ਦੇ ਨਾਲ ਹੀ ਇਦਾਂ ਕਰੋਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪਤੀ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਅਣਬਣ ਹੋ ਜਾਂਦੀ ਹੈ, ਕੋਈ ਗਿਲਾ ਸ਼ਿਕਵਾ ਹੁੰਦਾ ਹੈ, ਤਾਂ ਉਹ ਦੂਰ ਕਿਵੇਂ ਕਰੋਗੇ? ਕਿਉਂਕਿ ਮਾਪੇ ਹੀ ਹੁੰਦੇ ਨੇ ਜਿਹੜੇ ਕਿ ਤੁਹਾਡਾ ਘਰ ਵਸਾਉਣ ਦੇ ਵਿੱਚ ਮਦਦ ਕਰਦੇ ਨੇ। ਪਰ ਉੱਥੇ ਵੀ ਇਹ ਕੁੜੀਆਂ ਆਖਦੀਆਂ ਨੇ ਕਿ ਅਸੀਂ ਕਦੇ ਵੱਖ ਹੋਵਾਂਗੇ ਹੀ ਨਹੀਂ। ਇੱਕ ਭਰਮ ਜਾਲ ਹੁੰਦਾ ਹੈ ਇਹ, ਪਿਆਰ ਦੇ ਜਾਲ ਦੇ ਵਿੱਚ ਫਸ ਕੇ ਉਹ ਕਈ ਗਲਤੀਆਂ ਕਰ ਬੈਠਦੇ ਨੇ, ਭਵਿੱਖ ਦੀ ਸੱਚਾਈ ਨਹੀਂ ਦੇਖ ਪਾਉਂਦੇ।
ਅਤੇ ਬੀਤੇ ਦਿਨੀ ਜਦੋਂ ਇੱਕ ਇਹੋ ਜਿਹੀ ਖਬਰ ਸਾਹਮਣੇ ਆਈ ਸੀ ਕਿ ਇੱਕ ਕੁੜੀ ਦੇ ਵੱਲੋਂ ਆਪਣੇ ਹੀ ਮਾਪਿਓ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਉਹ ਆਖਦੀ ਹੈ ਕਿ ਮੇਰੇ ਮਾਪਿਓ ਨੂੰ ਸਜ਼ਾ ਦਿੱਤੀ ਜਾਵੇ। ਸਕੂਲ ਦੇ ਵਿੱਚ ਪੜ੍ਹਦੀ ਕੁੜੀ ਕਿਸੇ ਮੁੰਡੇ ਦੇ ਨਾਲ ਘਰ ਤੋਂ ਭੱਜ ਗਈ ਅਤੇ ਉਸ ਤੋਂ ਬਾਅਦ ਉਹ ਆਖ ਰਹੀ ਹੈ ਕਿ ਮੇਰੇ ਮਾਪਿਓ ਸਾਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਅਤੇ ਮੈਨੂੰ ਵਾਪਸ ਲਿਜਾਣਾ ਚਾਹੁੰਦੇ ਨੇ। ਪਰ ਜਦੋਂ ਨਾ ਵਿਚਾਰੇ ਮਾਪਿਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀ। ਉਹਨਾਂ ਦਾ ਕਹਿਣਾ ਸੀ ਕਿ ਸਾਡੀ ਧੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਫਸਟ ਆਉਂਦੀ ਸੀ, ਪਲੱਸ ਵਨ ਪਲੱਸ ਟੂ ਕਲਾਸ ਦੇ ਵਿੱਚ ਉਹ ਪੜ੍ਹਦੀ ਸੀ। ਪਹਿਲਾਂ ਵੀ ਉਸ ਨੂੰ ਸਕੂਲ ਤੋਂ ਇਸੇ ਮੁੰਡੇ ਕਰਕੇ ਹਟਾਇਆ ਗਿਆ ਸੀ, ਪਰ ਬਾਅਦ ਦੇ ਵਿੱਚ ਜਦੋਂ ਦੁਬਾਰਾ ਇਸ ਨੂੰ ਸਕੂਲ ਭੇਜਿਆ ਤਾਂ ਉਹ ਉਸੇ ਮੁੰਡੇ ਦੇ ਨਾਲ ਘਰ ਤੋਂ ਭੱਜ ਗਏ। ਤਾਂ ਮਾਪਿਓ ਆਪਣੇ ਧੀਆਂ ਤੇ ਪੁੱਤਰਾਂ ਤੇ ਕਿਵੇਂ ਯਕੀਨ ਕਰ ਲੈਣ? ਉਸ ਕੁੜੀ ਦੇ ਵੱਲੋਂ ਇਸ ਮਗਰੋਂ ਮੁੰਡੇ ਦੇ ਨਾਲ ਵਿਆਹ ਕਰਵਾ ਲਿਆ ਜਾਂਦਾ ਹੈ ਅਤੇ ਮਾਪਿਓ ਦੇ ਖਿਲਾਫ ਹੀ ਮਾਮਲਾ ਦਰਜ ਕਰਨ ਦੀ ਗੱਲ ਕੀਤੀ ਜਾਂਦੀ ਹੈ। ਮਾਪਿਓ ਇਹ ਸੋਚ-ਸੋਚ ਕੇ ਰੋ ਰਹੇ ਸੀ ਉਸ ਸਮੇਂ ਕਿ ਅਸੀਂ ਬੜੇ ਹੀ ਪਿਆਰ ਦੇ ਨਾਲ ਪਾਲੀ ਸੀ ਉਹ, ਬੜੇ ਸੁਪਨੇ ਸੀ ਸਾਡੇ ਉਸ ਕੁੜੀ ਦੇ ਨਾਲ ਜੁੜੇ ਹੋਏ ਕਿ ਅਸੀਂ ਆਪਣੀ ਧੀ ਨੂੰ ਜੱਜ ਬਣਾਉਣਾ, ਪਰ ਇਹ ਨਹੀਂ ਪਤਾ ਸੀ ਕਿ ਉਹ ਇੰਨਾ ਮਾੜਾ ਕਰੇਗੀ ਆਪਣੇ ਹੀ ਪਰਿਵਾਰ ਦੇ ਨਾਲ। ਤੇ ਹੁਣ ਜਦੋਂ ਇਹ ਇੱਕ ਮਿਹਨਤ ਮਜ਼ਦੂਰੀ ਕਰਦਾ ਹੋਇਆ ਪਰਿਵਾਰ ਨਰਮਾ ਚੁਗਣ ਜਾਂਦਾ ਸੀ, ਚਾਲੀ ਚਾਲੀ ਦਿਨ ਪਿਓ ਅਤੇ ਮਾਂ ਦੋਵੇਂ ਹੀ ਘਰ ਤੋਂ ਬਾਹਰ ਮਿਹਨਤ ਮੁਸ਼ੱਕਤਾਂ ਕਰਦੇ ਸੀ, ਆਪਣੀ ਧੀ ਨੂੰ ਨਾਲ ਲੈ ਜਾਂਦੇ ਸੀ, ਉੱਥੇ ਹੀ ਕੁੜੀ ਦਾ ਕਿਸੇ ਦੇ ਨਾਲ ਪਿਆਰ ਪੈ ਗਿਆ ਅਤੇ ਉਸ ਮਗਰੋਂ ਉਸਨੇ ਇਹ ਗਲਤ ਸਟੈਪ ਚੱਕ ਲਿਆ। ਘਰ ਦੇ ਵਿੱਚ ਕੀਮਤੀ ਸਾਰਾ ਸਮਾਨ ਵੀ ਲੈ ਕੇ ਚਲੀ ਗਈ। ਪਤਾ ਨਹੀਂ ਉਹ ਖੁਦ ਵੀ ਇਸ ਸਮੇਂ ਕਿਹੜੇ ਹਾਲਾਤਾਂ ਦੇ ਵਿੱਚ ਹੋਣੀ ਹੈ, ਕਿੱਥੇ ਹੋਣੀ ਹੈ ਉਹ। ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਰ ਮਾਪਿਓ ਦੀ ਇਸ ਸਮੇਂ ਚਿੰਤਾ ਦੋਹਰੀ ਵਧੀ ਹੋਈ ਹੈ। ਇੱਕ ਪਾਸੇ ਤਾਂ ਇਹ ਕਿ ਉਹਨਾਂ ਦੀ ਜਵਾਨ ਧੀ ਘਰ ਤੋਂ ਚਲੀ ਗਈ, ਦੂਸਰਾ ਉਸ ਦਾ ਵਿਆਹ ਰੱਖਿਆ ਹੋਇਆ ਸੀ, ਪੂਰੇ ਪਿੰਡ ਨੂੰ ਪਤਾ ਸੀ, ਰਿਸ਼ਤੇਦਾਰੀ ਦੇ ਵਿੱਚ ਕਾਰਡ ਵੰਡਣ ਦੀ ਗੱਲ ਸੀ ਕਿ ਸਭ ਨੂੰ ਇਤਲਾਹ ਕੀਤੀ ਜਾ ਚੁੱਕੀ ਹੈ ਕਿ ਉਸ ਦੇ ਵਿਆਹ ਦੇ ਵਿੱਚ ਸ਼ਾਮਿਲ ਹੋਣ, ਤੇ ਅਚਾਨਕ ਹੀ ਇਹ ਪਤਾ ਲੱਗਦਾ ਹੈ ਕਿ ਉੱਨੀ ਸਾਲ ਦੀ ਕੁੜੀ ਘਰ ਤੋਂ ਗਾਇਬ ਹੋ ਗਈ।
ਜੀਤ ਕੌਰ।
ਪਰਮਜੀਤ, ਜਿਹੜੀ ਤੁਸੀਂ ਕੋਰਟ ਮੈਰਿਜ ਕਰਾਈ, ਕਿਸ ਤਰ੍ਹਾਂ ਕਰਵਾਈ?
ਆਪਦੀ ਮਰਜ਼ੀ ਨਾਲ ਕਰਵਾਈ, ਪਰ ਹੁਣ ਮੇਰੇ ਮੰਮੀ ਡੈਡੀ ਮੈਨੂੰ ਤੰਗ ਕਰਦੇ ਆ, ਕਹਿੰਦੇ ਮਾਰ ਦੇਣਾ ਤੈਨੂੰ, ਉਹ ਕਰ ਦੇਣਾ, ਪਰ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ। ਹੁਣ ਮੈਂ ਇੱਥੇ ਖੁਸ਼ ਆ, ਪਰ ਉਹਨਾਂ ਨੂੰ ਕਹਿਣ ਵੀ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਤੇ ਪੁਲਿਸ ਉਹਨਾਂ ਤੇ ਸਖਤ ਕਾਰਵਾਈ ਕਰੇ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ, ਕਿਵੇਂ ਮੁਲਾਕਾਤ ਹੋਈ ਤੁਹਾਡੀ ਸਕੂਲ 'ਚ, ਕਿਸ ਤਰ੍ਹਾਂ?
ਹਾਂਜੀ, ਸਕੂਲ ਚ ਹੋਈ ਸੀ ਤੇ ਉਸ ਤੋਂ ਬਾਅਦ ਮੈਂ ਆਪਦੇ ਮੰਮੀ ਪਾਪਾ ਨੂੰ ਕਿਹਾ ਵੀ ਸੀ ਮੈਂ ਵਿਆਹ ਇੱਧਰ ਹੀ ਕਰਾਉਣਾ, ਪਰ ਉਹ ਮੰਨੇ ਹੀ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਮੰਨਣਾ ਹੀ ਨਹੀਂ, ਤੇ ਫਿਰ ਮੈਂ ਆਪਦੀ ਮਰਜ਼ੀ ਨਾਲ ਇਹ ਕਦਮ ਚੱਕਿਆ, ਨਹੀਂ ਤੇ ਮੈਂ ਹਾਂਜੀ, ਕੋਰਟ ਮੈਰਿਜ।
ਹੂੰ। ਕੋਰਟ ਮੈਰਿਜ ਕਰਾਈ ਤੁਸੀਂ? ਹੁਣ ਪਰਿਵਾਰ ਤੁਹਾਨੂੰ ਤੰਗ ਕਰ ਰਿਹਾ, ਤੁਹਾਡਾ ਪਰਿਵਾਰ?
ਹਾਂਜੀ, ਪੇਕਾ ਪਰ ਉਹ ਕਹਿੰਦੇ ਤੁਹਾਨੂੰ ਛੱਡਣਾ ਨਹੀਂ, ਅਸੀਂ ਮਾਰ ਦੇਣਾ।
ਕੀ ਕਹਿ ਰਿਹਾ? ਹੁਣ ਅਗਵਾਈ ਕਰਕੇ ਲੈ ਗਏ, ਕਿੰਨਾ ਲੈ ਗਏ ਅਗਵਾ ਕਰਕੇ?
ਅਗਵਾ ਜੇਠ ਦੋ ਸੀ ਮੇਰੇ, ਸੁਬਾਹ ਤਿੰਨ ਵਜੇ ਦੇ ਟਾਈਮ ਤੇ ਲੈ ਕੇ ਗਏ ਅਗਵਾ ਕਰਕੇ।
ਹਾਂ, ਹੁਣ ਕੀ ਕਾਰਵਾਈ ਉਹਨਾਂ ਸਖਤ ਹੋਣੀ ਚਾਹੀਦੀ ਪਰਿਵਾਰ ਤੋਂ ਤੁਹਾਡੇ?
ਹਾਂਜੀ।
ਠੀਕ। ਤੁਹਾਡਾ ਅਨਮੋਲ, ਕੀ ਗੱਲਬਾਤ ਹੋਈ ਹੈ?
ਅਨਮੋਲ ਜੀ। ਦੋ ਮੁੰਡੇ ਸਾਡੇ ਰਾਤ ਘਰੇ ਸੀ, ਅਸੀਂ ਵਿਆਹ ਤੇ ਗਏ ਸੀ ਤੇ ਕੁੜੀ ਵਾਲੇ ਆਏ ਤੇ ਦੋ ਗੱਡੀਆਂ ਸੀ ਉਹਨਾਂ ਕੋਲ, ਵੀਹ ਪੱਚੀ ਜਣੇ ਸੀ, ਹਥਿਆਰ ਸੀ ਤੇ ਉਹਨਾਂ ਦੋਵਾਂ ਨੂੰ ਸੁੱਤਿਆਂ ਪਿਆਂ ਦੇ ਮੂੰਹ ਬੰਨ ਦਿੱਤੇ ਜੀ।
ਹੂੰ ਹੂੰ ਹੂੰ
ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ, ਨਾ ਚੀਖ ਨਾ ਕੋਈ ਐਰਾ। ਉਹਨਾਂ ਨੂੰ ਸਿੱਧਾ ਚੱਕਿਆ ਮੋਢਿਆਂ ਤੇ ਤੇ ਗੱਡੀਆਂ 'ਚ ਲੈ ਗਏ। ਉਧਰ ਮਹੂ ਵਾਲੀ ਸਾਈਡ ਲੈ ਗਏ, ਦਰਿਆ ਨੀ ਹਰੀਕੇ ਵਾਲਾ, ਉਧਰ ਦਰਿਆ 'ਚ ਉਹਨਾਂ ਨੂੰ ਲਗਾਇਆ। ਇੱਥੇ ਕੁੱਟ ਇੱਥੇ ਕੁੱਟਦੇ ਲਗਾਇਆ ਤੇ ਫਿਰ ਉੱਥੇ ਜਾ ਕੇ ਬੰਨ ਕੇ ਕੁੱਟਿਆ।
ਲੱਗੇ? ਹਾਂ। ਹਾਂ।
ਤੇ ਉੱਥੇ ਟੌਰਚਰ ਕਰਦੇ ਸੀ, ਪਾਣੀ ਪਾਉਂਦੇ ਸੀ, ਕਦੀ ਕੀ ਕਹਿੰਦੇ ਵੀ ਜਾਂ ਤਾਂ ਸਾਡੀ ਕੁੜੀ ਮੋੜ ਦੋ, ਨਹੀਂ ਤੁਹਾਨੂੰ ਇੱਥੇ ਮਾਰ ਕੇ ਸੱਟ ਦਾਂਗੇ।
ਕੀ ਗੱਲਬਾਤ ਹੋਈ, ਕੀ ਰੰਜਿਸ਼ ਸੀਗੀ?
ਰੰਜਿਸ਼ ਕੋਈ ਨਹੀਂ ਜੀ, ਜਿਹੜੀ ਕੁੜੀ ਉਹਦੀ ਕੋਰਟ ਮੈਰਿਜ ਪਹਿਲਾਂ ਹੀ ਹੋਈ ਹੋਈ।
ਹੂੰ।
ਇਹ ਬਸ ਕੁੜੀ ਵਾਲੇ ਆਪਣਾ ਮਤਲਬ ਗੁੰਡਾਗਰਦੀ ਵਿਖਾਉਂਦੇ।
ਲੜਕੇ ਨਾਲ ਹੋਈ ਤੁਹਾਡੇ ਕੀ ਬ੍ਰਦਰ ਹੈ ਤੁਹਾਡਾ? ਕੀ ਲੱਗਦਾ ਉਹਦੇ ਨਾਲ ਮੈਰਿਜ ਹੋਈ?
ਹਾਂ, ਮੇਰਾ ਭਰਾ ਹੈ ਜੀ, ਮਾਮਾ ਦਾ। ਹਾਂਜੀ।
ਅੱਛਾ, ਤੇ ਉਹ ਕੀ ਉਹ ਰੰਜਿਸ਼ ਰੱਖਦੇ ਸੀਗੇ?
ਹਾਂ, ਗੁੰਡਾਗਰਦੀ ਮਤਲਬ ਖਾਂਦੇ ਆਪਣੀ।
ਅੱਛਾ, ਉਹਨਾਂ 'ਚ ਅਗਵਾ ਕੀਤਾ ਤਾਂ ਕਰਕੇ।
ਹਾਂਜੀ ਹਾਂਜੀ।
ਹੁਣ ਕੀ ਮੰਗਦੇ ਤੁਹਾਡੇ?
ਹੁਣ ਸਾਡੀ ਇਹੀ ਮੰਗ ਹੈ ਜੀ, ਜੋ ਮੁੰਡਿਆਂ ਨੂੰ ਮਤਲਬ ਕੀਤਾ ਇਹਨਾਂ ਨੇ, ਪੂਰਾ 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 ਸਾਨੂੰ ਇਨਸਾਫ ਮਿਲੇ
ਇਨਸਾਫ ਦਵਾ।
ਕਾਰਵਾਈ ਹੋਣੀ ਚਾਹੀਦੀ ਹੈ।
ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਜਲਦ ਤੋਂ ਜਲਦ ਗ੍ਰਿਫਤਾਰੀ ਹੋਣੀ ਚਾਹੀਦੀ।
ਨਾਮ ਤੁਹਾਡਾ?
ਅਹ ਰੋਹਿਤ।
ਰੋਹਿਤ, ਕੀ ਗੱਲਬਾਤ ਹੋਈ ਜਿਹੜੇ ਤੁਹਾਨੂੰ ਅਗਵਾ ਕਰਕੇ ਲੈ ਗਏ? ਕੌਣ ਲੈ ਗਿਆ ਇਹ?
ਹਾਂਜੀ ਹਾਂਜੀ। ਇਹ ਲ- ਜੀ।
ਹਾਂ ਹਾਂ।
ਲ- ਲੜਕੀ ਦਾ ਪਰਿਵਾਰ।
ਲੜਕੀ ਦਾ ਪਰਿਵਾਰ ਕਿਸ ਤਰ੍ਹਾਂ ਅਗਵਾ ਕਰਕੇ ਲੈ ਗਿਆ ਤੁਹਾਨੂੰ?
ਹਾਂਜੀ।
ਘਰੋਂ ਸੀ?
ਜੀ ਅਸੀਂ ਅਹ, ਦੋਨੇ ਭਰਾ ਘਰੇ ਸੀ ਤੇ ਅਸੀਂ ਦੋਨੇ ਇਹ- ਇਹ- ਹਾਂਜੀ ਹਾਂਜੀ ਹਾਂਜੀ, ਨਹੀਂ ਸੀ ਹੈਗਾ, ਕੋਈ ਵੀ ਨਹੀਂ ਸੀ ਹੈਗਾ।
ਹੂੰ ਹੂੰ। ਕੀ ਕਰ ਰਹੇ ਸੀ ਉਦੋਂ ਤੁਸੀਂ? ਘਰੇ ਪਰਿਵਾਰ ਨਹੀਂ ਕੋਈ ਹੈਗਾ? ਹੈਂ?
ਹਾਂਜੀ।
ਹੂੰ ਹੂੰ।
ਇਹ ਰਾਤ ਨੂੰ ਸਾਨੂੰ ਉਠਾਇਆ ਆਣ ਕੇ ਹੀ ਇਹਨਾਂ ਸਾਢੇ ਤਿੰਨ ਵਜੇ ਸਾਢੇ ਤਿੰਨ ਵਜੇ, ਇਹ ਪੱਚੀ ਤੀਹ ਜਣੇ ਸੀ।
ਕਿੰਨੇ ਜਣੇ ਆਏ ਸੀਗੇ? ਗੇਟ ਲੰਘ ਕੇ ਆਏ?
ਹਾਂਜੀ ਹਾਂਜੀ।
ਅੱਛਾ, ਅੰਦਰ ਵੜ ਗਏ ਉਹ?
ਹਾਂਜੀ, ਅੰਦਰ ਵੜ ਗਏ।
ਲੈ ਲੈ ਕੇ ਗਏ ਤੁਹਾਨੂੰ ਇੱਥੇ ਚੁੱਕ ਕੇ?
ਹਾਂਜੀ।
ਤੇ ਕੀ ਉੱਥੇ ਕਹਿੰਦੇ ਸੀਗੇ? ਉੱਥੇ ਕੀ ਤੁਹਾਨੂੰ ਕਹਿੰਦੇ ਸੀਗੇ?
ਹਾਂਜੀ, ਉੱਥੇ ਆਂਦੇ ਸੀ ਵੀ ਇਹ- ਇਹ
ਲੜਕੀ ਹੈ?
ਨਹੀਂ ਤਾਂ ਤੁਹਾਨੂੰ ਮਾਰ ਦਾਂਗੇ, ਇਹ ਸਾਡੀ ਕੁੜੀ ਵਾਪਸ ਕਰੋ ਵੀ ਇਹ, ਇਹ, ਵੀ ਵੀ ਸਾਡੀ ਕੁੜੀ ਵਾਪਸ ਕਰੋ, ਨਹੀਂ ਤਾਂ ਤੁਹਾਨੂੰ ਇਹ ਨਹਿਰ ਦੇ ਵਿੱਚ ਸਿੱਟ ਦਾਂਗੇ।
ਹਾਂ ਹਾਂ।
ਤੇ ਇਹ, ਹਾਂਜੀ, ਇਹ ਸ- ਸਾਨੂੰ ਟੌਰਚਰ ਕਰਦੇ ਰਹੇ ਜੀ।
ਪੁਲਿਸ ਲੈ ਕੇ ਆਈ ਤੁਹਾਨੂੰ?
ਹਾਂ ਹਾਂਜੀ।
ਬਾਅਦ ਚ ਪੁਲਿਸ ਲੈ ਕੇ ਆਈ?
ਹਾਂਜੀ ਹਾਂਜੀ। ਇਹ- ਇਹ- ਹਾਂਜੀ, ਐਸ ਐਚ ਓ ਸਾਹਿਬ ਵਾਏ ਸਾਨੂੰ ਲੈ ਕੇ ਆਏ ਜੀ।
ਐਸਐਚਓ ਸਾਹਿਬ
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਸੁੱਬਾ ਕਾਹਨ ਚਾਹੁੰਦੇ।
ਹਾਂਜੀ, ਕੀ ਨਾਮ ਤੁਹਾਡਾ?
ਚੰਨਾ ਜੀ।
ਮੈਂ ਕੀ ਹੋਇਆ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲੜਕੇ ਅਗਵਾ?
ਸਾਡੇ ਲੜਕੇ ਵਿਆਹ ਕੀਤਾ ਗਿਆ ਜੀ, ਕੁੜੀ ਦਾ ਮੈਟਰ ਸੀ ਵੀ ਦੋ ਵਾਰ ਕੁੜੀ ਅੱਗੇ ਆ ਗਈ ਸੀ, ਤੀਜੀ ਵਾਰ ਫੇਰ ਆ ਗਈ ਸੀ।
ਹਾਂਜੀ।
ਤੇ ਇਹੀ ਕੋਰਟ ਚ ਕਰ ਵਿਆਹ ਕਰਤਾ ਜੀ।
ਹਾਂ।
ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਇਹਨਾਂ ਪਿੱਛੋਂ ਅਸੀਂ ਕ- ਗਏ ਹਾਂ ਮੈਰਿਜ ਸੀ ਤੇ ਇਹਨਾਂ ਪਿੱਛੋਂ ਸਾਡੇ ਲੜਕੇ ਦੋ ਕਿਡਨੈਪ ਕਰ ਦਿੱਤੇ ਜੀ।
ਕਿੰਨੇ ਜਣੇ ਆਏ ਸੀ ਬੰਦੇ ਅਗਵਾ ਕਰਨ? ਕਿਹਦੇ ਤੇ ਆਏ ਸੀ?
ਬੰਦੇ ਤਾਂ ਜੀ
ਕਿਹਦੇ ਤੇ ਆਏ ਸੀਗੇ?
ਗੱਡੀਆਂ ਤੇ ਆਏ ਸੀ ਜੀ।
ਤੁਸੀਂ ਘਰੇ ਨਹੀਂ ਸੀਗੇ ਉਦੋਂ?
ਨਹੀਂ, ਅਸੀਂ ਘਰੇ ਨਹੀਂ ਸੀ, ਜਿੱਥੇ ਦੋ ਮੋਟਰਸਾਈਕਲ ਸਾਨੂੰ ਪ- ਪਿੰਡ ਵਾਲੇ ਦੱਸਦੇ ਸੀ।
ਲੜਕੇ ਇਕੱਲੇ ਹੀ ਘਰੇ ਸੀਗੇ?
ਲੜਕੇ ਇਕੱਲੇ ਘਰੇ ਸੀ।
ਹਾਂ ਹਾਂ।
ਹਾਂਜੀ।
ਤੇ ਕਿਸ ਤਰ੍ਹਾਂ ਲੈ ਗਏ ਚੁੱਕ ਕੇ ਉਹਨਾਂ ਨੂੰ?
ਕਿਡਨੈਪ ਕਰ ਲਿਆ ਇਹਨਾਂ ਨੂੰ, ਮੂੰਹ ਮੂੰਹ ਬੰਨ੍ਹ ਕੇ ਘਰੋਂ ਲੈ ਗਏ ਜੀ।
ਮੋਢੇ ਤੇ ਚੁੱਕ ਕੇ ਲੈ ਗਏ ਕਿਸ ਤਰ੍ਹਾਂ?
ਐਂ ਮੋਢਿਆਂ ਚੱਕ ਕੇ ਲੈ ਗਏ।
ਤੇ ਮੋਢੇ ਚੁੱਕ ਕੇ ਲੈ ਗਏ, ਆਪਣੀ ਗੱਡੀ ਸਿੱਟ ਲੈ ਤੇ ਅਗਵਾ ਕਰਕੇ ਲੈ ਗਏ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਲ ਕੀਤੀ ਤੁਸੀਂ ਉਸ ਤੋਂ ਬਾਅਦ?
ਅਸੀਂ ਇਸ ਤੋਂ ਬਾਅਦ ਸਾਨੂੰ ਦਿਨੇ ਪਤਾ ਲੱਗਾ ਜੀ।
ਹਾਂ ਹਾਂ।
ਅਸੀਂ ਭਾਲ ਕੀਤੀ ਤੇ ਫਿਰ ਸਾਨੂੰ ਫੋਨ ਆਇਆ ਇਹਨਾਂ ਦਾ ਵੀ ਵੀ ਕੁੜੀ ਦੇ ਜਾਓ ਤੇ ਮੁੰਡੇ ਲੈ ਜਾਓ ਜੀ।
ਅੱਛਾ, ਫੋਨ ਕਰਦੇ ਰਹੇ?
ਹਾਂਜੀ, ਫੋਨ ਕਰਦੇ ਰਹੇ।
ਅੱਛਾ ਅੱਛਾ।
ਹਾਂਜੀ।
ਵੀ ਕੁੜੀ ਦੇ ਬਦਲੇ ਮੁੰਡੇ ਲੈਂਦੇ?
ਹਾਂਜੀ ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਇਹੀ ਤੇ ਪੁਲਿਸ ਨਾਲ ਕੀਤੀ ਕਾਰਵਾਈ ਵੀ ਜੋ ਵੀ।
ਪੁਲਿਸ ਨੇ ਕਾਰਵਾਈ ਕਰਤੀ ਹੁਣ ਉਹਨਾਂ ਤੇ?
ਹਾਂਜੀ ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਸਾਨੂੰ ਨਿਆਂ ਦਿੱਤਾ ਜਾਵੇ, ਅਸੀਂ ਸੁ- ਸੁਖੀ ਰਮਾਨੀ ਉਹ ਵੀ ਆਪਦੇ ਘਰੇ ਵਸਣ ਤੇ ਅਸੀਂ ਵਸ ਗਏ।
ਫੜੇ ਜਾਣੇ ਚਾਹੀਦੇ ਨੇ?
ਹਾਂਜੀ ਹਾਂਜੀ, ਦੋਸ਼ੀ ਫੜੇ ਜਾਣੇ ਚਾਹੀਦੇ ਨੇ।
ਹਾਂ, ਅਜੇ ਤੱਕ ਫੜੇ ਨਹੀਂ ਗਏ ਪੁਲਿਸ ਨੇ?
ਨਹੀਂ।